ਦੇਖੋ ਜੀ ਕਰੋੜਾਂ ਰੁਪਏ ਦਾ ਪਤਾ ਨਹੀਂ ਕਿੱਥੇ ਲਾਏ ਇਹਨਾਂ ਨੇ ਪਰ ਪਾਣੀ ਉਸੇ ਤਰ੍ਹਾਂ ਖੜਾ ਜਿਵੇਂ 5-6 ਸਾਲ ਪਹਿਲਾਂ ਖੜਾ ਸੀ ਨਹੀਂ ਨਹੀਂ ਕੋਈ ਪ੍ਰਬੰਧ ਨਹੀਂ ਹੈ ਦੇਖੋ ਦੇਖ ਤੁਸੀਂ ਆਪ ਹੀ ਦੇਖ ਸਕਦੇ ਕਿਵੇਂ ਗੱਡੀਆਂ ਆ ਰਹੀਆਂ ਨੇ ਪਾਣੀ ਦੇ ਵਿੱਚ ਇਹਨਾਂ ਨੇ ਪਤਾ ਨਹੀਂ ਕੀ ਕਰਿਆ ਜਿਵੇਂ ਮੜੀ-ਮੜੀਆਂ ਪਾਈਪਾਂ ਹੀ ਪਾਈਆਂ ਨੇ ਕੋਈ ਗੱਡੀ ਨਾ ਜੇ ਨਿਕਲ ਉੱਥੇ ਫਸ ਰਹੇ ਲੋਕ ਤਾਂ ਤਾਂ ਈ ਨਾਮ ਹੈ ਭਾਜੀ ਤੁਹਾਡਾ ਸਾਡਾ ਕੁਲਦੀਪ ਸਿੰਘ ਦਾ ਨਾਮ ਹੈ ਭਾਜੀ ਕਿੱਥੇ ਰਹਿੰਦੇ ਹੋ ਬਸਿਆ ਦਾ ਸਰਕਾਰੀ ਬਿਲਾਈ ਚ ਕੋਈ ਮੜੇ ਤੇ ਜਿਵੇਂ ਆ ਪ੍ਰੋਜੈਕਟ ਸੀਗਾ ਕਾਰਪੋਰੇਸ਼ਨ ਦਾ ਇੱਥੇ ਕਹਿੰਦੇ ਕਰੋੜਾਂ ਰੁਪਏ ਲੱਗ ਗਿਆ ਕਹਿੰਦੇ ਇੱਥੇ ਪ੍ਰੋਜੈਕਟ ਪੂਰਾ ਹੋ ਗਿਆ ਤੇ ਪਾਣੀ ਦਾ ਇੰਤਜ਼ਾਮ ਹੈ ਤੁਸੀਂ ਕਿਵੇਂ ਦੇਖਦੇ ਇਸ ਜੀ ਨੂੰ ਦੇਖੋ ਜੀ ਕਰੋੜਾਂ ਰੁਪਏ ਦਾ ਪਤਾ ਨਹੀਂ ਕਿੱਥੇ ਲਾਏ ਇਹਨਾਂ ਨੇ ਪਰ ਪਾਣੀ ਉਸੇ ਤਰ੍ਹਾਂ ਖੜਾ ਜਿਵੇਂ 5-6 ਸਾਲ ਪਹਿਲਾਂ ਖੜਾ ਥੀ ਅੱਜ ਕਾਰਪੋਰੇਸ਼ਨ ਦਾ ਵੱਡੇ ਵੱਡੇ ਦਾਅਵੇ ਕਰਦੀ ਹੈ ਕਹਿੰਦੇ ਵੀ ਸਾਡੇ ਵੱਲੋਂ ਤੇ ਸਰਕਾਰਾਂ ਵੀ ਕਹਿੰਦੀਆਂ ਨੇ ਵੀ ਸਾਡੇ ਵੱਲ ਤਾਂ ਪ੍ਰਬੰਧ ਪੂਕਤਾਂ ਨੇ ਜੀ ਨਹੀਂ ਨਹੀਂ ਕੋਈ ਪ੍ਰਬੰਧ ਨਹੀਂ ਆ ਦੇਖੋ ਇਹਨਾਂ ਨੇ ਪਤਾ ਨਹੀਂ ਕੀ ਕਰਿਆ ਜਿੰਨੇ ਮੜੀ-ਮੜੀਆਂ ਪਾਈਪਾਂ ਹੀ ਪਾਈਆਂ ਨੇ ਕੋਈ ਗੱਡੀ ਨੇ ਉਹ ਚ ਨਿਕਲ ਦੁੱਤੀ ਫਸ ਰਹੇ ਲੋਕ ਹੈਰਾਨ ਹੋ ਰਹੇ ਤੁਹਾਨੂੰ ਲੱਗਦਾ ਨਹੀਂ ਹੈ ਕਿ ਪੈਸੇ ਦੀ ਬਰਬਾਦੀ ਹੋਈ ਹੈ ਜਿਹੜੀ ਜੇ ਮੈ ਪ੍ਰੋਜੈਕਟ ਪਾਸ ਚੱਲ ਹੀ ਨਹੀਂ ਰਿਹਾ ਹੈਗਾ ਪ੍ਰੋਜੈਕਟ ਜੀ ਦੇਖੋ ਜੀ ਪੈਸੇ ਹੀ ਬਰਬਾਦ ਹੋਇਆ ਉਹ ਅੰਗਰੇਜ਼ ਇਹ ਤੇ ਜਿਹੜੇ ਨਹਿਰਾਂ ਚਲਾ ਕੇ ਅੱਗੇ ਆਂ ਹਮ ਇਹਨਾਂ ਤੇ ਤਾਂ ਹੀ ਨਹੀਂ ਪਾਣੀ ਨਿਕਲਦਾ ਹੈਗਾ ਥੋੜਾ ਜਿਹਾ ਸੀਵਰੇਜ ਦਾ ਤਕਰੀਬਨ 1 ਕਰੋੜ ਰੁਪਏ ਦੇ ਕਰੀਬ ਇਸ ਪ੍ਰੋਜੈਕਟ ਤੇ ਲੱਗ ਚੁੱਕਿਆ ਹੈ ਜੀ ਕੀ ਤੁਹਾਨੂੰ ਲੱਗਦਾ ਕਿ ਉਹ ਵਾਜਬ ਲਗਾਉਣਾ ਜਾਏ ਸੀਗਾ ਨਹੀਂ ਬੇਕਾਰ ਗਿਆ ਜੀ ਠੀਕ ਉਹ ਕੋ ਜਦੋਂ ਪਾਣੀ ਨਿਕੜੇ ਪਾਣੀ ਨੂੰ ਕੀ ਕਰਾਂਗੇ ਤੁਸੀਂ ਦੇਖੋਗੇ ਅੱਡੀ ਨੂੰ ਹੋਣਾ ਐਸਾ ਕੁਝ ਨਿਆਰ ਕੇ ਇਸ ਜਗ੍ਹਾ ਤੇ ਡਾਕਟਰ ਬਲਬੀਰ ਸਿੰਘ ਆਪ ਆ ਕੇ ਗਏ ਸੀ ਜਦੋਂ ਪਹਿਲਾਂ ਬਾਰਿਸ਼ ਹੋਈ ਸੀ ਪ੍ਰੋਜੈਕਟ ਸ਼ੁਰੂ ਹੋਣ ਤੋਂ ਪਹਿਲਾਂ ਤੇ ਉਹਨਾਂ ਨੇ ਕਿਹਾ ਸੀ ਅਸੀਂ ਇਹ ਸਹੀ ਕਰ ਦਾਂਗੇ ਕੀ ਸਹੀ ਹੋਇਆ ਜੀ ਉਹ ਡਾਕਟਰ ਬਲਵੀਰ ਆਏ ਸੀ ਪਰ ਕੰਮ ਸਹੀ ਨਹੀਂ ਹੋ ਰਿਹਾ ਹੈ ਤੁਸੀਂ ਆਪ ਦੇਖੋ ਇਹਦੇ ਵਿੱਚ ਕਮੀ ਤੁਹਾਨੂੰ ਕਿੱਥੇ ਲੱਗਦੀ ਹੈ ਵੀ ਸਰਕਾਰ ਨੇ ਤਾਂ ਪੈਸੇ ਦਿੱਤੇ ਕੰਮ ਕਿੱਥੇ ਦਾ ਪ੍ਰਸ਼ਾਸਨ ਦੀ ਕਮੀ ਲੱਗਦੀ ਹੈ ਨਹੀਂ ਜੀ ਪਤਾ ਹੈਗਾ ਤੁਹਾਨੂੰ ਵੀ ਕੀ ਹੋ ਰਿਹਾ ਹੈ ਵੀ ਜਿਨ੍ਹਾਂ ਨੇ ਬਣਾਇਆ ਪ੍ਰੋਜੈਕਟ ਉਹਨਾਂ ਦੀ ਵੀ ਕਮੀ ਲੱਗਦੀ ਹੈ ਨਾ ਜੀ ਤਾਂ ਇਹ ਗੱਲ ਇਹਦੇ ਪਾਪ ਆਏ ਨੇ ਇਹਨਾਂ ਨੇ ਬਿਲਕੁਲ ਪਤਲੇ ਪਾਏ ਨਹੀਂ ਸਨ ਬੜੀਆਂ ਪੜੋਂਡੀਆਂ ਪਹਿਣੀਆਂ ਸੀ ਤਾਂ ਇਹ ਪਾਣੀ ਨਿਕਲਦਾ ਇਹਨੇ ੜੋਂਡੀਆਂ ਦਾ ਪਾਣੀ ਨਹੀਂ ਹੈਗਾ ਜਿਵੇਂ ਬ੍ਰੀਕ ਪਾਪਾ ਤੇ ਉਹਨਾਂ ਚ ਪਾਣੀ ਚੱਲਦਾ ਨਹੀਂ ਆਏਗਾ ਜੀ ਗੱਡੀ ਦਾ ਇਹ ਨਾ ਬਚਾਲੇ ਬਦ ਹੋ ਜੂ ਯਾਰ ਉਹ ਦੇਖੋ ਗੱਡੀ ਕਿਉਂ ਉਹ ਬੜੀਆ ਬੰਦ ਹੋ ਗਈ ਯਾਰ ਬੜਾ ਮੱਖਾ ਨਾ ਹੋਇਆ ਨਹੀਂ ਪ੍ਰੋਜੈਕਟ ਪੂਰਾ ਹੋ ਗਿਆ ਕਹਿੰਦੇ 99 ਲੱਖ ਰੁਪਏ ਲੱਗੇ ਇਸ ਪ੍ਰੋਜੈਕਟ ਤੇ ਤਕਰੀਬਨ ਕੀ ਤੁਹਾਨੂੰ ਲੱਗਦਾ ਵੀ ਇਹ ਪ੍ਰੋਜੈਕਟ ਕਾਮਯਾਬ ਹੋ ਗਿਆ ਆ ਜੇ ਤਾਂ ਜਮੇ ਨਰਸ ਬਣਾ ਬਹੁਤ ਆ ਦੇਖੋ ਕੋਈ ਪਾਣੀ ਪਰ ਗਲਤੀ ਕਿਹਦੀ ਲੱਗੀ ਸਰਕਾਰ ਤਾਂ ਪੈਸੇ ਦਿੰਦੀ ਹੈ ਪ੍ਰਸ਼ਾਸਨ ਨਹੀਂ ਸਰਕਾਰ ਦਾ ਠੀਕ ਹੈ ਪ੍ਰਸ਼ਾਸਨ ਦੇ ਚੱਕਰ ਆ ਪ੍ਰਸ਼ਾਸਨ ਦੇ ਅਧਿਕਾਰੀ ਹੈ ਸਰਕਾਰ ਨੂੰ ਦੇ ਕੀ ਕਰਦੇ ਹੋ माली का काम करते हैं अच्छा माली का जैसे यहाँ में थोड़ी सी बारिश हुई थी आज तो इतना पानी खड़ा हो गया क्या है क्या कारण है पानी जा ही नहीं रहा है निकल ही नहीं रहा है अच्छा कैसे इसका सुधार हो सकता है अब इसका पैप तो डाले आएंगे अच्छा मगर तो जा रहा पानी आगे और भी ज्यादा पीछे है आगे हो जाता आएगा अच्छा ये हमेशा ऐसे ही होता है तो सरकार से क्या चाहते हो क्या मांग कर अरे इसका पानी का निकाल करेगा कुछ